ਸ਼ਲੋਕ ਮਹੱਲਾ ਚੌਥਾ। ਜਿਨਾ ਅੰਦਰ ਉਮਰ ਥਲ ਸੇਈ ਜਾਣਨ ਸੂਲੀਆ।
ਜਿਹੜਾ ਉਮਰ ਸਾਲ ਪਾਠ ਹੈ ਨਾ, ਵਿੱਚ ਮਾੜੀ ਡੈਸ਼ ਦੇ ਕੇ ਬੋਲੋ, ਸੰਬੰਧਕ ਬੋਲੋਗੇ, ਪਾਠ ਇਕੱਠਾ ਹੀ ਹੈ। ਥੋੜਾ ਜਿਹਾ ਡੈਸ਼ ਦੇ ਕੇ ਨਖੇਰ ਕੇ ਪੜਾਂਗੇ, ਸ਼ੁੱਧ ਉਚਾਰਨ ਹੋਏਗਾ। ਉਮਰ ਥਲ, ਜਿਨ੍ਹਾਂ ਅੰਦਰ ਉਮਰ ਥਲ ਸੇ ਜਾਣਨ ਸੂਲੀਆ।
ਹਰ ਜਾਣਹਿ ਸੇਈ ਬਿਰਹ ਹਉ ਤਿਨ ਵਿਟਹੁ ਸਦ ਘੁਮ ਘੋਲੀਆ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ, ਯਾਦ ਰੱਖਣਾ ਹੈ। ਹਰ ਜਾਣ ਹੈ ਸੇਈ ਬਿਰਹ, ਇੱਥੇ ਵਿਸਰਾਮ ਹੈ। ਹਉ ਤਿਨ ਵਿਟਹੁ ਸਾਧ ਘੁੰਮ ਘੋਲੀਆ।
ਹਰ ਮੇਲਹੁ ਸੱਜਣ ਪੁਰਖ ਮੇਰਾ ਸਿਰ ਤਿਨ ਵਿਟਹੁ ਤਲ ਰੋਲੀਆ।
ਨਹੀਂ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਮਿਲਹੁ ਸੱਜਣ ਪੁਰਖ, ਇੱਥੇ ਵਿਸਰਾਮ ਲਾਉਣਾ ਹੈ। ਮੇਰਾ ਸਿਰ, ਇੱਥੇ ਵੀ ਥੋੜੀ ਠਮਕ ਲਾ ਦੇਣੀ ਹੈ। ਮੇਰਾ ਸਿਰ ਤਿਨ ਵਿਟਹੁ ਤਲ ਰੋਲੀਆ।
ਜੋ ਸਿੱਖ ਗੁਰ ਕਾਰ ਕਮਾਵਹਿ ਹਉ ਗੁਲਮ ਤਿਨਾ ਕਾ ਗੋਲੀਆ। ਹਰ ਰੰਗ ਚਲੂਲੈ ਜੋ ਰਤੇ ਤਿਨ ਭਿੰਨੀ ਹਰ ਰੰਗ ਚੋਲੀਆ।
ਹਾਂ, ਚੋਲੀਆ ਥੋੜਾ ਜਿਹਾ ਕੱਸ ਕੇ ਹੀ ਬੋਲਣਾ।
ਕਰ ਕਿਰਪਾ ਨਾਨਕ ਮੇਲ ਗੁਰ ਪਹਿ।
ਮੇਲ ਤੇ ਵਿਸਰਾਮ ਲਾ ਦਿਓ ਜੀ। ਕਰ ਕਿਰਪਾ ਨਾਨਕ ਮੇਲ, ਇੱਥੇ ਵਿਸਰਾਮ।
ਕਰ ਕਿਰਪਾ ਨਾਨਕ ਮੇਲ ਗੁਰ ਪਹਿ ਸਿਰ ਵੇਚਿਆ ਮੋਲੀਆ।
ਗੁਰ ਪਹਿ ਸਿਰ ਵੇਚਿਆ ਮੂਲੀਆ।
ਮਹੱਲਾ ਚੌਥਾ। ਔਗੁ- ਔਗਣੀ ਭਰਿਆ ਸਰੀਰ ਹੈ ਕਿਉ ਸੰਤਹੁ ਨਿਰਮਲ ਹੋਏ। ਗੁਰਮੁਖ ਗੁਣ ਵੇਹਾਜੀਐ ਮਲ ਹਉਮੈ ਕੱਢੈ ਧੋਏ।
ਮਲ ਹਉਮੈ ਕੱਢਾ ਧੋਏ।
ਸੱਚ ਵਣੰਜਹਿ ਰੰਗ ਸਿਉ ਸੱਚ ਸੌਦਾ ਹੋਏ। ਟੋਟਾ ਮੂਲ ਨ ਆਵਈ।
ਟੂਟਾ ਮੂਲ ਨਾ ਆਵਈ।
ਲਾਹਾ ਹਰ ਭਾਵੈ ਸੋਇ। ਨਾਨਕ ਤਿਨ ਸੱਚ ਵਣੰਜਿਆ ਜਿਨਾ ਧੁਰ ਲਿਖਿਆ ਪ੍ਰਾਪਤ ਹੋਏ। ਪੌੜੀ। ਸਾਲਾਹੀ ਸੱਚ ਸਾਲਾਹਣਾ ਸੱਚ ਸੱਚਾ ਪੁਰਖ ਨਿਰਾਲੇ। ਸੱਚ ਸੇਵੀ ਸੱਚ ਮਨ ਵਸੈ ਸੱਚ ਸੱਚਾ ਹਰ ਰਖਵਾਲੇ। ਸੱਚ ਸੱਚਾ ਜਿਨੀ ਅਰਾਧਿਆ ਸੇ ਜਾਇ ਰਲੇ ਸੱਚ ਨਾਲੇ। ਸੱਚ ਸੱਚਾ ਜਿਨੀ ਨ ਸੇਵਿਆ ਸੇ ਮਨਮੁਖ ਮੂੜ ਬੇਤਾਲੇ। ਓਹ ਆਲ ਪਤਾਲ ਮੋਹ ਬੋਲਦੇ ਜੋ ਪੀਤਾ ਮਦ ਮਤਵਾਲੇ।
ਓਹ, ਇਸ ਨੂੰ ਉਹ ਨਹੀਂ ਕਹਿਣਾ, ਊੜਾ ਖੁੱਲੇ ਮੂੰਹ ਵਾਲਾ ਵਧਾ ਕੇ ਬੋਲਣਾ। ਓਹ, ਇੱਥੇ ਯਮਕ ਲਾ ਦੇਣੀ ਹੈ। ਆਲ ਪਤਾਲ, ਇਹ ਸੰਬੰਧਕ ਪਾਠ ਹੈ, ਯਾਨੀ ਇਹਦਾ ਅਰਥ ਹੈ ਊਟ ਪਤੰਗ।
ਉਹ ਆਲ ਪਤਾਲ ਮੂੰਹ ਬੋਲਦੇ, ਇੱਥੇ ਵਿਸਰਾਮ। ਜੋ ਪੀਤੈ ਮਦ ਮਤਵਾਲੇ।
ਸ਼ਲੋਕ ਮਹੱਲਾ ਤੀਜਾ, ਗੌੜੀ ਰਾਗ ਸੁਲੱਖਣੀ।
ਹਾਂ, ਗੌੜੀ ਰਾਗ ਸੁਲੱਖਣੀ।
ਜੇ ਖਸਮੈ ਚਿੱਤ ਕਰੇ, ਭਾਣੈ ਚੱਲੈ ਸਤਿਗੁਰੂ ਕੈ, ਐਸਾ ਸੀਗਾਰ ਕਰੇ, ਸੱਚਾ ਸ਼ਬਦ ਪਧਾਰ ਹੈ।
ਪਧਾਰ ਨਹੀਂ ਕਹਿਣਾ, ਧੱਦਾ ਨਹੀਂ ਹੈ, ਤੱਤੇ ਦਾ ਉਚਾਰਨ ਕਰਨਾ ਹੈ। ਸੱਚਾ ਸ਼ਬਦ ਭਾਤਾਰ ਹੈ।
ਸੱਚਾ ਸ਼ਬਦ ਪਤਾਰ ਹੈ, ਸਦਾ ਸਦਾ ਰਾਵੇ। ਜੋ ਉਬਲੀ ਮਜੀਠੈ ਰੰਗ ਗਹਿ ਗਹਾ, ਤਿਉ ਸੱਚੇ ਨੋ ਜੀਉ ਦੇ।
ਹਾਂ, ਜਿਉ ਉਬਲੀ ਮਜੀਠੈ ਰੰਗ ਗਹਿਘਾ, ਤਿਉ ਸੱਚੇ ਨੂੰ ਜੀਉ ਦੇ।
ਰੰਗ ਚਲੂਲੈ ਅਤ ਰਤੀ, ਸੱਚੇ ਸਿਉ ਲੱਗਾ ਨੇਹ। ਕੂੜ ਠੱਗੀ ਗੁੱਝੀ ਨਾ ਰਹੈ।
ਕੂੜ ਠੱਗੀ ਗੁੱਝੀ ਨਾ ਰਹੈ।
ਕੂੜ ਮੁਲੰਮਾ ਪਲੇਟ ਧਰੇਹ, ਕੂੜੀ ਕਰਨ ਵਡਾਈਆ, ਕੂੜੇ ਸਿਉ ਲੱਗਾ ਨੇਹ। ਨਾਨਕ ਸੱਚਾ ਆਪ ਹੈ।
ਨਾਨਕ ਸੱਚਾ ਆਪ ਹੈ।
ਆਪੇ ਨਦਰ ਕਰੇ। ਮਹੱਲਾ ਚੌਥਾ। ਸਤ ਸੰਗਤ ਮਹਿ ਹਰ ਉਸਤਤ ਹੈ।
ਮੈਂ ਨਹੀਂ ਕਹਿਣਾ, ਮੈਂ ਬੋਲ ਦਿੱਤਾ ਹੈ ਬੋਲ ਦਿੱਤਾ ਤਾਂ ਦਲਾਵਾਂ ਲੱਗ ਗਈਆਂ। ਮਹਿ ਸ਼ਬਦ ਉਚਾਰਨ ਕਰਨਾ ਹੈ। ਸਤ ਸੰਗਤ ਮਹਿ ਹਰ ਉਸਤਤ ਹੈ।
ਸਤ ਸੰਗਤ ਮਹਿ ਹਰ ਉਸਤਤ ਹੈ, ਸੰਗ ਸਾਧੂ ਮਿਲੇ ਪਿਆਰਿਆ। ਓ ਪੁਰਖ ਪ੍ਰਾਣੀ ਧਨ ਜਨ ਹੈ, ਉਪਦੇਸ਼ ਕਰਹਿ।
ਹੈ ਇਹ ਓਏ ਪੁਰਖ ਪ੍ਰਾਣੀ ਧਨ ਜਾਨ ਹੈ, ਉਪਦੇਸ਼ ਕਰਹਿ ਪਰ ਉਪਕਾਰਿਆ।
ਓਏ ਪੁਰਖ ਪ੍ਰਾਣੀ ਧਨ ਜਨ ਹੈ, ਉਪਦੇਸ਼ ਕਰਹਿ ਪਰ ਉਪਕਾਰਿਆ। ਹਰ ਨਾਮ ਦ੍ਰਿੜਾਵ ਹੈ, ਹਰ ਨਾਮ ਸੁਣਾਵ ਹੈ, ਹਰ ਨਾਮੇ ਜਗ ਨਿਸਤਾਰਿਆ। ਗੁਰ ਵੇਖਣ ਕਉ ਸਭ ਕੋਈ ਲੋਚੈ, ਨਵ ਖੰਡ ਜਗਤ ਨਮਸਕਾਰਿਆ। ਤੁਧ ਆਪੇ ਆਪ ਰਖਿਆ ਸਤਿਗੁਰ ਵਿੱਚ, ਗੁਰ ਆਪੇ ਤੁਧ ਸਵਾਰਿਆ।
ਆਏ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤੁਧ ਆਪੇ ਆਪ ਰੱਖਿਆ ਸਤਿਗੁਰ ਵਿੱਚ, ਇੱਥੇ ਵਿਸਰਾਮ। ਗੁਰ ਆਪੇ ਤੁਧ ਸਵਾਰਿਆ।
ਤੂੰ ਆਪੇ ਪੂਜਹਿ ਪੂਜ ਕਰਾਵਹਿ, ਸਤਿਗੁਰ ਕਉ ਸਿਰਜਣ ਹਾਰਿਆ। ਕੋਈ ਵਿਛੁੜ ਜਾਏ ਸਤਿਗੁਰੂ ਪਾਸੋ, ਤਿਸ ਕਾਲਾ ਮੋਹ ਜਮ ਮਾਰਿਆ।
ਮੋਹ ਨਹੀਂ ਕਹਿਣਾ, ਮੋਹ ਦਾ ਅਰਥ ਵੀ ਹੋਰ ਹੋ ਜਾਏਗਾ। ਇਹ ਹੈ ਮੋਹ, ਤਿਸ ਕਾਲਾ ਮੋਹ, ਮੋਹ ਦਾ ਅਰਥ ਹੈ ਮੁਖ ਤੇ ਮੋਹ ਦਾ ਅਰਥ ਹੈ ਇੱਕ ਵਿਕਾਰਾਂ ਦੇ ਵਿੱਚੋਂ ਮੋਹ ਵਿਕਾਰ ਹੈ। ਕਾ
ਕੋਈ ਵਿਛੁੜ ਜਾਏ ਸਤਿਗੁਰੂ ਪਾਸੋ, ਤਿਸ ਕਾਲਾ ਮੋਹ ਜਮ ਮਾਰਿਆ। ਤਿਸ ਅੱਗੈ ਪਿਛੈ ਢੋਈ ਨਾਹੀ, ਗੁਰ ਸਿੱਖੀ ਮਨ ਵਿਚਾਰਿਆ। ਸਤਿਗੁਰੂ ਨੋ ਮਿਲੇ ਸੇਈ ਜਨ ਉਬਰੇ, ਜਿਨ ਹਿਰਦੈ ਨਾਮ ਸਮਾਰਿਆ। ਜਨ ਨਾਨਕ ਕੇ ਗੁਰ ਸਿੱਖ ਪੁੱਤ ਹਉ, ਹਰ ਜਪਿਓ ਹਰ ਨਿਸਤਾਰਿਆ।
ਇਹ ਆਮ ਪੁੱਤੋ ਹੀ ਕਹਿ ਜਾਂਦੇ ਹਨ, ਪੁੱਤੋ ਨਹੀਂ ਕਹਿਣਾ, ਪੁੱਤ ਇਹਦੇ ਵਿੱਚ ਡੈਸ਼ ਦੇ ਦੇਣੀ ਹੈ, ਪੁੱਤ ਹਹ ਇਸ ਤਰ੍ਹਾਂ ਬੋਲਣਾ। ਪਾਠ ਇਕੱਠਾ ਹੀ ਹੈ, ਯਾਨੀ ਵਿੱਚ ਇੱਕ ਡੈਸ਼ ਜੀ ਦੇ ਕੇ ਬੋਲਣਾ। ਜਨ ਨਾਨਕ ਜਨ ਨਾਨਕ ਕੇ ਗੁਰਸਿੱਖ ਪੁੱਤ ਹਹ ਹਰ ਜਪਿਓ ਹਰ ਨਿਸਤਾਰਿਆ।
ਮਹੱਲਾ ਤੀਜਾ। ਹਉਮੈ ਜਗਤ ਭੁਲਾਇਆ, ਦੁਰਮਤ ਵਿਖਿਆ ਵਿਕਾਰ। ਸਤਿਗੁਰ ਮਿਲੈ ਤਾ ਨਦਰ ਹੋਇ, ਮਨਮੁਖ ਅੰਧ ਅੰਧਿਆਰ। ਨਾਨਕ ਆਪੇ ਮੇਲ ਲਏ, ਜਿਸਨੋ ਸ਼ਬਦ ਲਾਏ ਪਿਆਰ। ਪੌੜੀ। ਸੱਚ ਸੱਚੇ ਕੀ ਸਿਫਤ ਸਲਾਹ ਹੈ, ਸੋ ਕਰੇ ਜਿਸ ਅੰਦਰ ਭਿਜੈ। ਜਿਨੀ ਇਕ ਮਨ ਇਕ ਅਰਾਧਿਆ, ਤਿਨ ਕਾ ਕੰਧ ਨ ਕਬਹੂ ਛਿਜੈ। ਧੰਨ ਧੰਨ ਪੁਰਖ।
ਝੱਜਾ ਨਹੀਂ ਭਾਰਾ ਬੋਲਣਾ, ਛਿੱਜੈ ਭਿੱਜੈ ਜੈ ਨਹੀਂ ਬੋਲਣਾ, ਜੱਜਾ ਹੀ ਬੋਲਣਾ ਹੈ। ਭਿੱਜੈ ਛਿੱਜੈ।
ਜਿਨੀ ਇਕ ਮਨ ਇਕ ਅਰਾਧਿਆ, ਤਿਨ ਕਾ ਕੰਧ ਨ ਕਬਹੂ ਛਿਜੈ। ਧੰਨ
ਕੰਧ ਨਹੀਂ ਕਹਿਣਾ, ਕੰਧ ਦਾ ਤਾਂ ਕੰਦ ਮੂਲ ਚੁਣ ਖਾਹੇ ਵਨ ਖੰਡ ਵਾਸਾ, ਇਹ ਕੰਧ ਹਾਂਜੀ, ਕੰਧ ਧੱਦੇ ਨਾਲ ਉਚਾਰਨ ਕਰਨਾ। ਕੰਧ ਦਾ ਅਰਥ ਹੈ ਸਰੀਰ, ਹਾਂਜੀ, ਇੱਥੇ ਕੰਧ ਦਾ ਅਰਥ ਸਰੀਰ ਹੈ।
ਜਿਨੀ ਇਕ ਮਨ ਇਕ ਅਰਾਧਿਆ, ਤਿਨ ਕਾ ਕੰਧ ਨ ਕਬਹੂ ਛਿਜੈ। ਧੰਨ ਧੰਨ ਪੁਰਖ ਸਾਬਾਸ ਹੈ, ਜਿਨ ਸੱਚ ਰਸਨਾ ਅੰਮ੍ਰਿਤ ਪੀਜੈ। ਸੱਚ ਸੱਚਾ ਜਿਨ ਮਨ ਭਾਵਦਾ, ਸੇ ਮਨ ਸੱਚੀ ਦਰਗਹਿ ਲਿਜੈ। ਧੰਨ ਧੰਨ ਜਨਮ ਸਚਿਆਰੀਆ, ਮੁਖ ਉਜਲ ਸੱਚ ਕਰਿਜੈ।
ਲੋਕ ਮਹੱਲਾ ਚੌਥਾ।
ਸਾਕਤ ਜਾਇ ਨਿਵਹਿ ਗੁਰ ਆਗੈ, ਮਨ ਖੋਟੇ ਕੂੜ ਕੂੜਿਆਰੇ। ਜਾ ਗੁਰ ਕਹੈ ਉਠੋ ਮੇਰੇ ਭਾਈ, ਬਹਿ ਜਾਏ ਘੁਸਰ ਬਗੁਲਾਰੇ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਾ ਗੁਰ ਕਹੈ ਉਠੋ ਮੇਰੇ ਭਾਈ, ਇੱਥੇ ਵਿਸਰਾਮ ਹੈ। ਬਹਿ ਜਾਏ ਘੁਸਰ, ਇੱਥੇ ਠਮਕ, ਬਗੁਲਾਰੇ। ਗੁਰ ਸਿੱਖਾ ਅੰਦਰ ਸਤਿਗੁਰ ਵਰਤੈ, ਚੋਣ ਕੱਢੈ ਲੱਦੋ ਵਾਰੇ। ਓਏ ਅੱਗੇ ਪਿੱਛੈ ਬਹਿ ਮੂੰਹ ਛਪਾਇਨ, ਨਾ ਰਲਨੀ ਖੋਟਿਆਰੇ। ਉਹਨਾਂ ਦਾ ਭੱਖ ਸੋ ਉਥੈ ਨਾਹੀ, ਜਾਏ ਕੂੜ ਲਹਿਨ ਭੇਡਾਰੇ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਉਹਨਾਂ ਦਾ ਭੱਖ ਸੋ ਉਥੈ ਨਾਹੀ, ਇੱਥੇ ਵਿਸਰਾਮ ਲਾਉਣਾ ਹੈ। ਜਾਏ ਕੂੜ ਲਹਿਨ, ਇੱਥੇ ਠਮਕ ਹੈ, ਭੇਡਾਰੇ।
ਇਕੱਠਾ ਪੜ੍ਹੋ।
ਹਾਂਜੀ, ਜਾਏ ਕੂੜ ਲਹਿਨ, ਇੱਥੇ ਠਮਕ ਲਾ ਦੇਣੀ ਹੈ, ਭੇਡਾਰੇ ਇਕੱਠਾ ਪਾਠ ਹੈ। ਜੇ ਸਾਕਤ ਨ ਰਖਾਵਾਈਐ ਲੁਚੀਐ, ਵੇਖ ਕੱਢੈ ਮੁਖ ਉਗਲਾਰੇ। ਵੇਖ ਕੱਢੈ ਮੁਖ ਉਗਲਾਰੇ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਹਰ ਸਾਕਤ ਸੇਤੀ ਸੰਗ ਨਾ ਕਰੀਅਹੁ, ਹਰ ਪਾਤੇ ਯਮਕ ਲਾ ਦੇਣੀ ਹੈ। ਹਰ ਸਾਕਤ ਸੇਤੀ ਸੰਗ ਨਾ ਕਰੀਅਹੁ, ਓਏ ਮਾਰੇ ਸਿਰਜਣਹਾਰੇ। ਜਿਸ ਕਾ ਇਹੋ ਖੇਲ ਸੋਈ ਕਰ ਵੇਖੈ, ਜਨ ਨਾਨਕ ਨਾਮ ਸਮਾਰੇ। ਮਹੱਲਾ ਚੌਥਾ। ਸਤਿਗੁਰ ਪੁਰਖ ਅਗੰਮ ਹੈ, ਜਿਸ ਅੰਦਰ ਹਰ ਉਰ ਧਾਰਿਆ। ਸਤਿਗੁਰੂ ਨੂੰ ਅੱਪੜ ਕੋਇ ਨਾ ਸਕਈ, ਜਿਸ ਵੱਲ ਸਿਰਜਣ ਹਾਰਿਆ। ਸਤਿਗੁਰੂ ਕਾ ਖੜਗ ਸੰਜੋ ਹਰ ਭਗਤ ਹੈ, ਜਿਤ ਕਾਲ ਕੰਟਕ ਮਾਰ ਵਿਡਾਰਿਆ। ਸਤਿਗੁਰੂ ਕਾ ਰਖਣ ਹਾਰਾ ਹਰ ਆਪ ਹੈ, ਸਤਿਗੁਰੂ ਕੈ ਪਿਛੈ ਹਰ ਸਭ ਉਬਾਰਿਆ। ਜੋ ਮੰਦਾ ਚਿਤਵੈ ਪੂਰੇ ਸਤਿਗੁਰੂ ਕਾ, ਸੋ ਆਪ ਉਪਾਵਣ ਹਾਰੈ ਮਾਰਿਆ। ਇਹ ਗੱਲ ਹੋਵੈ ਹਰ ਦਰਗਹਿ ਸੱਚੇ ਕੀ, ਜਨ ਨਾਨਕ ਅਗਮ ਵਿਚਾਰਿਆ। ਪੌੜੀ। ਸੱਚ ਸੁਤਿਆ ਜਿਨੀ ਅਰਾਧਿਆ, ਜਾ ਉਠੇ ਤਾ ਸੱਚ ਚਵੇ। ਸੇ ਵਿਰਲੇ ਜੁਗ ਮਹਿ ਜਾਣੀਐ, ਜੋ ਗੁਰਮੁਖ ਸੱਚ ਰਵੇ। ਹਉ ਬਲਿਹਾਰੀ ਤਿਨ ਕਉ, ਜੇ ਅਨਦਿਨ ਸੱਚ ਲਵੇ। ਜੇਨ ਮਨ ਤਨ ਸੱਚਾ ਭਾਵਦਾ, ਸੇ ਸੱਚੀ ਦਰਗਹਿ ਗਵੇ। ਜਨ ਨਾਨਕ ਬੋਲੇ ਸਚ ਨਾਮ, ਸੱਚ ਸੱਚਾ ਸਦਾ ਨਵੇ।